ਪ੍ਰਿਯੰਕਾ, ਤੁਸੀਂ ਵੇਖ daily post punjabi. ਤਾਂ ਤਾਬੜਤੋੜ ਫਾਇਰਿੰਗ ਹੋਈ ਹੈ। ਦਰਅਸਲ ਕੁਝ ਨੌਜਵਾਨਾਂ ਦੀ ਕੁਝ ਦਿਨ ਪਹਿਲਾਂ ਲੜਾਈ ਹੋਈ ਸੀ ਤੇ ਉਸ ਲੜਾਈ ਦੇ ਵਿੱਚ ਚਾਚੇ ਨੇ ਆਪਣੇ ਭਤੀਜੇ ਦਾ ਰਾਜੀਨਾਮਾ ਕਰਵਾ ਦਿੱਤਾ ਸੀ, ਪਰ ਸਾਹਮਣੇ ਵਾਲੀ ਧਿਰ ਦੇ ਨੌਜਵਾਨ ਵੈਰ ਰੱਖ ਕੇ, ਪੁਰਾਣੀ ਰੰਜਿਸ਼ ਮਨ ਦੇ ਵਿੱਚ ਰੱਖ ਕੇ ਬੈਠੇ ਹੋਏ ਸੀ। ਉਹ ਚਾਚੇ ਦੇ ਸ਼ੋਰੂਮ ਦੇ ਵਿੱਚ ਆਉਂਦੇ ਨੇ, ਉਸ ਨੂੰ ਪੁੱਛਦੇ ਨੇ ਕਿ ਉਸ ਦਾ ਭਤੀਜਾ ਕਿੱਥੇ ਹੈ। ਚਾਚਾ ਆਪਣੇ ਸ਼ੋਰੂਮ ਦੇ ਵਿੱਚ ਨਹੀਂ ਸੀ, ਜਿਸ ਤੋਂ ਬਾਅਦ ਉਹਨਾਂ ਨੇ ਨੌਜਵਾਨ ਦੇ ਉੱਤੇ ਆ ਕੇ ਫਾਇਰਿੰਗ ਕਰ ਦਿੱਤੀ। ਹਾਲਾਂਕਿ ਨੌਜਵਾਨ ਨੇ ਭੱਜ ਕੇ ਆਪਣੀ ਜਾਨ ਬਚਾਈ ਹੈ ਤੇ ਇੱਕ ਗੋਲੀ ਜਿਹੜੀ ਹੈ ਉਹ ਛੋਟੇ ਹਾਥੀ ਨੂੰ ਜ਼ਰੂਰ ਲੱਗੀ ਹੈ। ਤਸਵੀਰਾਂ ਸਾਹਮਣੇ ਆਈਆਂ ਨੇ। ਮਾਮਲਾ ਬਟਾਲਾ ਦੇ ਘੁੰਮਣ ਇਲਾਕੇ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਪੁਰਾਣੀ ਰੰਜਿਸ਼ ਦੇ ਪਿੱਛੇ ਇੱਕ ਨੌਜਵਾਨ ਨੇ ਦੂਜੀ ਧਿਰ ਦੇ ਨੌਜਵਾਨ ਦੇ ਉੱਤੇ ਹਮਲਾ ਕਰ ਦਿੱਤਾ। ਹਾਲਾਂਕਿ ਪੀੜਿਤ ਧਿਰ ਦੇ ਵੱਲੋਂ ਪੁਲਿਸ ਨੂੰ ਇਸ ਬਾਬਤ ਜਾਣਕਾਰੀ ਦਿੱਤੀ ਗਈ, ਬਿਆਨ ਦਰਜ ਕਰਵਾਏ ਗਏ, ਜਿਸ ਤੋਂ ਬਾਅਦ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਮੁਲਜ਼ਮ ਨੂੰ ਗ੍ਰਿਫਤਾਰ ਵੀ ਕਰ ਲਿਆ। ਤੇ ਉਧਰ ਨੌਜਵਾਨ ਦੇ ਚਾਚੇ ਦਾ ਬਿਆਨ ਵੀ ਸਾਹਮਣੇ ਆਇਆ ਹੈ। ਨੌਜਵਾਨ ਦੇ ਚਾਚੇ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਉਸਦੇ ਭਤੀਜੇ ਦੀ ਕੁਝ ਸਮਾਂ ਪਹਿਲਾਂ ਮੁੰਡਿਆਂ ਦੇ ਨਾਲ ਲੜਾਈ ਹੋਈ ਸੀ, ਉਸਨੇ ਵਿੱਚ ਪੈ ਕੇ ਰਾਜੀ ਨਾਮਾ ਕਰਵਾਤਾ ਸੀ, ਪਰ ਇਹਨਾਂ ਮੁੰਡਿਆਂ ਨੇ ਉਦੋਂ ਦਾ ਹੀ ਉਸਦੇ ਭਤੀਜੇ ਦੇ ਨਾਲ ਵੈਰ ਰੱਖਿਆ ਹੋਇਆ ਸੀ ਤੇ ਅੱਜ ਉਸ ਪੁਰਾਣੇ ਵੈਰ ਦੇ ਚਲਦਿਆਂ ਹੀ ਉਹਨਾਂ ਨੇ ਪਹਿਲਾਂ ਦੁਕਾਨ ਤੇ ਆ ਕੇ ਨੌਜਵਾਨ ਦੇ ਬਾਰੇ ਦੇ ਵਿੱਚ ਪੁੱਛਿਆ ਤੇ ਫਿਰ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ। ਹਾਲਾਂਕਿ ਪੁਲਿਸ ਅਧਿਕਾਰੀਆਂ ਨੇ ਮੁਸ਼ਤੈਦੀ ਦਿਖਾਉਂਦੇ ਹੋਏ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ। ਇੱਕ ਵਾਰ ਕੀ ਕੁਝ ਕਹਿਣਾ ਹੈ ਨੌਜਵਾਨ ਦੇ ਚਾਚੇ ਦਾ ਤੇ ਪੁਲਿਸ ਅਧਿਕਾਰੀ ਦਾ, ਤੁਹਾਨੂੰ ਉਹ ਵੀ ਸੁਣਾ ਦਿੰਨੇ ਆ।